ਤਾਂ ਮੋਗਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬਾਰਾਂ ਸਾਲਾ ਬੱਚੇ ਨੂੰ ਇੱਕ ਵਿਅਕਤੀ ਦੇ ਵੱਲੋਂ ਕਿਡਨੈਪ ਕਰ ਲਿਆ ਜਾਂਦਾ ਹੈ। ਕਿਡਨੈਪ ਕਰਨ ਦਾ ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਤੁਹਾਨੂੰ ਦੱਸ ਦਈਏ, ਇਸ ਕਿਡਨੈਪਰ ਦੇ ਪ੍ਰੇਮ ਸੰਬੰਧ ਬੱਚੇ ਦੀ ਦਾਦੀ ਦੇ ਨਾਲ ਦੱਸੇ ਜਾ ਰਹੇ ਨੇ, ਜਦਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਉਹਨਾਂ ਦੀ ਮਾਤਾ ਦੇ ਨਾਲ ਨਸ਼ਾ ਪਤਾ ਉਸ ਨੂੰ ਖਵਾ ਕੇ ਉਸ ਨੂੰ ਅਗਵਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਬਾਅਦ ਵਿੱਚ ਜੋ ਪਤਾ ਲੱਗਦਾ ਹੈ, ਇਹ ਪਤਾ ਲੱਗਦਾ ਹੈ ਕਿ ਜਿਹੜੀ ਉਹ ਮਹਿਲਾ ਹੈ ਉਹ ਆਪ ਹੀ ਜਿਹੜੀ ਉਸ ਵਿਅਕਤੀ ਦੇ ਨਾਲ ਜਾਂਦੀ ਸੀ ਤੇ ਉਸ ਤੋਂ ਬਾਅਦ ਜਦੋਂ ਉਹ ਵਾਪਸ ਆਪਣੇ ਘਰ ਆ ਜਾਂਦੀ ਹੈ ਤਾਂ ਉਸ ਵਿਅਕਤੀ ਦੇ ਵੱਲੋਂ, ਜਿਸ ਵਿਅਕਤੀ ਦੇ ਨਾਲ ਉਸ ਮਹਿਲਾ ਦੇ ਪ੍ਰੇਮ ਸੰਬੰਧ ਸਨ, ਉਹ ਜਦੋਂ ਵਾਪਸ ਆਉਂਦੀ ਹੈ ਤਾਂ ਉਹ ਪ੍ਰੇਮੀ, ਉਸ ਮਹਿਲਾ ਦਾ ਪ੍ਰੇਮੀ ਬਾਰਾਂ ਸਾਲਾ ਉਸਦੇ ਪੋਤੇ ਨੂੰ ਅਗਵਾ ਕਰ ਲੈਂਦਾ ਹੈ ਤੇ ਉਸ ਨੂੰ ਧਮਕੀ ਦਿੰਦਾ ਹੈ ਕਿ ਜੇਕਰ ਉਸਨੇ ਆਪਣੇ ਵਾਪਸ ਘਰ ਜਾਣਾ ਤਾਂ ਆਪਣੀ ਦਾਦੀ ਦੇ ਨਾਲ ਉਸਦੀ ਗੱਲ ਕਰਾਵੇ। ਦੂਜੇ ਪਾਸੇ ਉਸ ਮਹਿਲਾ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਉਸ ਵਿਅਕਤੀ ਤੇ ਲਗਾ ਦਿੱਤੇ ਗਏ ਨੇ, ਕਿਡਨੈਪਰ ਤੇ ਲਗਾ ਦਿੱਤੇ ਗਏ ਨੇ। ਜਦੋਂ ਉਹ ਵਿਅਕਤੀ ਇਸ ਬੱਚੇ ਨੂੰ ਕਿਡਨੈਪ ਕਰਦਾ ਹੈ ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਚਿੰਤਾ ਦਾ ਆਲਮ ਬਣ ਜਾਂਦਾ, ਜਿਸ ਦੇ ਚੱਲਦੇ ਉਹ ਪੁਲਿਸ ਵੱਲ ਦਾ ਰੁਖ ਕਰਦੇ ਨੇ ਤੇ ਪੁਲਿਸ ਦੇ ਵੱਲੋਂ ਉਸੇ ਵੇਲੇ ਇੱਕ ਸਪੈਸ਼ਲ ਟੀਮ ਤਿਆਰ ਕੀਤੀ ਜਾਂਦੀ ਹੈ ਤੇ ਟੀਮ ਦੇ ਵੱਲੋਂ ਲਗਾਤਾਰ ਛਾਪੇਮਾਰੀ ਕਰਕੇ ਇਸ ਕਿਡਨੈਪਰ ਤੇ ਬੱਚੇ ਨੂੰ ਜਿਹੜਾ ਹੈ ਉਹ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਜਾਂਦਾ। ਤੁਹਾਨੂੰ ਦੱਸ ਦਈਏ, ਬੱਚਾ ਸਹੀ ਸਲਾਮਤ ਦੱਸਿਆ ਜਾ ਰਿਹਾ ਤੇ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਕਸਟਡੀ ਸੌਂਪ ਦਿੱਤੀ ਗਈ ਹੈ, ਜਦਕਿ ਵਿਅਕਤੀ ਕਿਡਨੈਪਰ ਜਿਹੜਾ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਬਰਾਮਦ ਕੀਤਾ ਗਿਆ ਹੈ। ਤੇਜ਼ਧਾਰ ਹਥਿਆਰ ਉਸ ਦੇ ਕੋਲੋਂ ਬਰਾਮਦ ਹੋਏ ਨੇ, ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਉਹ ਤੁਹਾਨੂੰ ਦੱਸ ਦਈਏ, ਇਹ ਵਿਅਕਤੀ ਜਿਹੜਾ ਕਿਡਨੈਪਰ ਹੈ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਪਰ ਹੁਣ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਨੱਥ ਪਾ ਲਈ ਗਈ। ਉੱਥੇ ਹੀ ਪੀੜਤ ਤੇ ਨਾਲ-ਨਾਲ ਹੋਰ ਕਈ ਲੋਕਾਂ ਦੇ ਵੀ ਬਿਆਨ ਸਾਹਮਣੇ ਆਏ ਨੇ। ਨਾਲੇ ਰੁਖ ਕਰਦੇ ਹਾਂ ਤਸਵੀਰਾਂ ਦਾ।
ਸਕੂਲ ਗਿਆ ਅਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹ ਉਹਨੇ ਉਹ ਦਿਖਾਇਆ ਦਾ ਅਤੇ ਉਹ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰਾ ਪਾਪਾ ਲੱਗਦਾ। ਜੇ ਉਹਨੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ ਮੈਂ ਤੈਨੂੰ ਘਰੇ ਕ- ਕ- ਤੂੰ ਘਰੇ ਜਾਊਂਗਾ ਉਦੋਂ ਉਦੋਂ ਤੈਨੂੰ ਵੱਢ ਵੱਢ ਦੂੰਗਾ। ਅਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਕਹਿੰਦਾ ਤੈਨੂੰ ਤੈਨੂੰ ਵੜ ਵੜ ਵੱਢ ਦੂੰਗਾ। ਮੈਨੂੰ ਮੈਨੂੰ ਉਹਨੇ ਦਾ ਦਿਖਾਇਆ ਵਾ ਅਤੇ ਮੈਂ ਬਾਅਦ 'ਚ ਗਿਆ ਤਾਂ ਮੈਨੂੰ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਅਤੇ ਬਾਅਦ 'ਚੋਂ ਬਾਅਦ 'ਚੋਂ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲੋਂ ਦੇ ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮਾਂ ਨੇ ਰੋਕਿਆ ਨਹੀਂ ਤੁਹਾਨੂੰ?
ਔਰ ਸਰ ਨਹੀਂ ਰੋਕਿਆ।
ਉਹਨੂੰ ਮੈਡਮਾਂ ਨੇ ਰੋਕਿਆ ਨਹੀਂ? ਹੂੰ। ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਉਹਦੇ ਤੋਂ ਬਾਅਦ ਇੱਧਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਉਹ ਆਉਂਦਾ, ਬਾਅਦ 'ਚੋਂ ਉਹ ਆਉਣ ਲੱਗਾ। ਬਾਅਦ 'ਚੋਂ ਬਾਅਦ 'ਚੋਂ ਉਹਨੂੰ ਪੁਲਿਸ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਪੁਲਿਸ ਫਿਰਦੀ ਹੈ, ਮੈਨੂੰ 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 ਲੱਭਦੀ। ਅਤੇ ਬਾਅਦ 'ਚੋਂ ਆਇਆ, ਮੈਨੂੰ ਕਹਿੰਦਾ ਕੁੱਟਿਆ ਨਹੀਂ, ਮੈਨੂੰ ਮੋਟਰਸਾਈਕਲ 'ਤੇ ਲੈ ਕੇ ਗਿਆ ਅਤੇ ਮੈਨੂੰ ਇੱਕ ਜਣਾ ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ 'ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਵੀ ਮੈਨੂੰ ਆਹ ਲੈ ਕੇ ਲੈ ਕੇ ਲੈ ਕੇ ਗਿਆ ਸੀ।
ਕੁੱਟਿਆ ਮਾਰਿਆ ਵੀ ਤੈਨੂੰ? ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।
ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ ਚਾਰ ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਹੂੰ। ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਆ?
ਹਾਂ, ਜਾ ਉਹ ਘਰੇ ਰਹਿੰਦੀ, ਉਹਦੇ ਬੁੱਟਰ ਰਹਿੰਦੀ ਉਹਦੇ ਘਰੇ ਉਹ।
ਹੂੰ।
ਉਹ ਦਾਦੀ ਦਾ ਪ੍ਰੇਮੀ ਆ।
ਹਾਂ ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਵਾਰ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਆ ਉਹਦੀ?
ਉਹਦੇ ਤਾਂ ਕਾਫੀ ਉਹ ਪੰਜਾਹ ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਲੱਗਦਾ ਨਹੀਂ ਜੇ ਪੁਲਿਸ ਨਾ ਕਾਰਵਾਈ ਕਰਦੀ, ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾ- ਦਾਅਵੇ ਦਿੰਦਾ ਸੀ।
ਪਿੰਡ ਮਹਿਣਾ ਜੀ।
ਕੀ ਗੱਲ ਹੋਈ ਸੀ ਅੱਜ?
ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ, ਇਹ ਦਵ ਦਵਾ ਧਮਕਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈਂ ਕੱਢ ਕੇ, ਮੁੜ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ।
ਹੂੰ।
ਹੁਣ ਉਹ ਆ ਗਈ ਆ ਘਰੇ ਸਾਡੇ, ਤਿੰਨ ਚਾਰ ਦਿਨ ਹੋ ਗਏ ਆਪਦੀ ਆਪ, ਅਸੀਂ ਨਹੀਂ ਗਏ। ਅਤੇ ਮੁੜ ਕੇ ਹੁਣ ਇਹ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ।
ਹੂੰ। ਇਹ ਜਾਣਦੇ ਵੀ ਪਹਿਲਾਂ ਤੁਹਾਡੇ ਘਰੇ ਆਉਂਦਾ ਸੀ ਮੁੰਡਾ ਬੰਦਾ?
ਜੇ ਨਾ ਘਰੇ ਨਹੀਂ ਆਉਂਦਾ ਸੀ ਜੀ ਘਰੇ ਬੰਦਾ,
ਹੂੰ। ਤੇ ਤੁਹਾਡੀ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐਂ ਗਲਤ ਕੰਮ ਕਰਦਾ?
ਉਹਨੂੰ ਕੋਈ ਪਤਾ ਨਹੀਂ ਜੀ, ਨਾ ਉਹਨੇ ਫੋਨ ਲਾਇਆ ਨਾ ਕੋਈ ਕੁਛ ਨਹੀਂ ਗੱਲਬਾਤ।
ਹੂੰ। ਹੂੰ।
ਅਤੇ ਸਾਨੂੰ ਤਾਂ ਮਾਸਟਰਾਂ ਨੇ ਫੋਨ ਲਾਇਆ ਅਤੇ ਫਿਰ ਪਤਾ ਲੱਗਿਆ।
ਸਵੇਰੇ ਸਵੇਰੇ ਹੀ ਘਰੋਂ ਭੇਜਿਆ ਇਹਨੂੰ, ਤਿਆਰ ਕਰਕੇ ਵਰਦੀ ਪਾ ਕੇ ਘਰੋਂ ਭੇਜਿਆ, ਇਹ ਜਾ ਪੁੱਤ ਸਕੂਲ ਜਾ ਵੜ। ਤੇ ਸਕੂਲ ਉੱਥੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ, ਅਸੀਂ ਨਹੀਂ ਜਾਣਦੇ ਗੇ, ਉੱਥੇ ਸਕੂਲੋਂ ਉਹਨੂੰ ਲੈ ਗਿਆ। ਤੇ ਵੀ ਬਾਅਦ ਚ ਵੀਹਾਂ ਮਿੰਟਾਂ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੂੰ ਕੋਈ ਬੱਚੇ ਨੂੰ ਬਹਾ ਕੇ ਲੈ ਗਿਆ। ਮੈਂ ਕਿਹਾ ਸਰ ਜੀ ਤੂੰ ਭੇਜਿਆ ਕਾਹਤੋਂ? ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ ਸੀ, ਤੁਹਾਡੇ ਕੋਲ ਨਹੀਂ ਚੱਕਿਆ ਗਿਆ।
ਹੂੰ। ਹੂੰ।
ਤੇ ਬਾਅਦ ਚ ਸਕੂਲ ਆਏ ਤੇ ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਫੋਨ ਲਾਇਆ ਸੀ, ਤੂੰ ਚੱਕਿਆ ਨਹੀਂ। ਤੇ ਅਸੀਂ ਆ ਕੇ ਵੇਖਿਆ ਇੱਥੇ ਹੈ ਨਹੀਂ। ਫਿਰ ਇਹਨੂੰ ਕਹਿਣ ਲੱਗਿਆ, ਕਹਿੰਦਾ ਮੈਂ ਵੀ ਤੇਰੇ ਅਸੀਂ ਇਹਨੂੰ ਪੁੱਛਿਆ, ਅਸੀਂ ਤੇ ਮੈਂ ਤੈਨੂੰ ਦਾਅ ਮਾਰੂੰ ਜੇ ਤੂੰ ਨਾ ਗਿਆ ਤਾਂ।
ਹੂੰ। ਤੇ ਕੀ ਅਹ, ਜਾਣਦੇ ਆ ਬੰਦੇ ਨੂੰ ਕੌਣ ਸੀਗਾ?
ਨਹੀਂ ਜਾਣਦੇ ਜੀ, ਅਸੀਂ ਨਹੀਂ ਜਾਣਦੇ ਸੀ।
ਮਹਿਣੇ ਪਿੰਡ ਦਾ ਬੱਚਾ ਹੈ, ਤੇਰਾਂ ਸਾਲ ਉਮਰ ਹੈ ਇਹਦੀ, ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮਹਿਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ ਟੂ ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ ਕੀ ਅ, ਕੀ ਪ੍ਰੋ-
ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਅ, ਲੰਬੇ ਟਾਈਮ ਤੋਂ, ਤਾਂ ਉਹ ਉਸੇ ਅ, ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਹੂੰ, ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ ਬਿਆਲੀ ਤਰਤਾਲੀ ਸਾਲ ਦੀ ਉਮਰ ਹੈ ਜੀ ਬੰਦੇ ਦੀ।
ਹੂੰ, ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇੱਕ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ।
ਹੂੰ।
The matter is under investigation.